ਗੁਰਦਾਸਪੁਰ ਦਾ ਨੌਜਵਾਨ ਤਲਵਿੰਦਰ ਸਿੰਘ ਬਲਚੇਸ ਨੇ ਚੰਗਾ ਪਵਿਕ ਬਣਾਉਣ ਲਈ ਬੀਟੇ ਤੱਕ ਪੜਾਈ ਤਾਂ ਕੀਤੀ ਪਰ ਫੇਰ ਕਰੋ ਦੂਰ ਨੌਕਰੀ ਮਿਲੀ ਤਾਂ ਚੰਗੀ ਪਲੀ ਨੌਕਰੀ ਛੱਡ ਦਿੱਤੀ ਯਾਰਾਂ ਦੋਸਤਾਂ ਦਾ ਕਹਿਣਾ ਸੀ ਕਿ ਉਹ ਵਧੀਆ ਪੱਗ ਬਨ ਲੈਂਦਾ ਹੈ ਤੇ ਕਈ ਮੌਕਿਆਂ ਉਤੇ ਉਸ ਕੋਲ ਯਾਰ ਬੇਲੀ ਪੱਗਾ ਬਣਾਉਣ ਵੀ ਆਉਂਦੇ ਸੀ ਹੌਲੀ ਹੌਲੀ ਉਸਨੇ ਪੱਗ ਬਨਣ ਨੂੰ ਹੀ ਕਿੱਤੇ ਦੇ ਤੌਰ ਤੇ ਆਪਣਾ ਲਿਆ ਅਤੇ ਜਲਦੀ ਹੀ ਮਸ਼ਹੂਰ ਵੀ ਹੋ ਗਿਆ

ਮੈਥਲਵਿੰਦਰ ਸਿੰਘ ਬੱਲ ਜੋ ਕਿ ਗੁਰਦਾਸਪੁਰ ਤੋਂ ਬਿਲੋਂਗ ਕਰਦਾ ਹਾਂ ਤੇ ਮੇਰਾ ਗੁਰਦਾਸਪੁਰ ਕਨਵਨ ਚੌਂਗ ਦੇ ਵਿੱਚ ਇੱਕ ਪਗੜੀ ਸੈਂਟਰ ਹੈ ਜਿੱਥੇ ਮੈਂ ਵੱਖ-ਵੱਖ ਤਰ੍ਹਾਂ ਦੀਆਂ ਪੱਗਾਂ ਸਜਾਉਂਦਾ ਵਾਂ ਤੇ ਇੱਥੇ ਵੱਖ-ਵੱਖ ਲੱਗੇ ਗੁਰਦਾਸਪੁਰ ਦੇ ਕਾਫੀ ਸਾਰੇ ਪਿੰਡ ਮੇਰੇ ਨਾਲ ਇੱਥੇ ਜੁੜੇ ਹੋਣ ਕਰਕੇ ਇੱਥੇ ਕਾਫੀ ਪੱਗਾਂ ਬਣਾਉਣ ਵੀ ਆਉਂਦੇ ਨੇ ਤੇ ਮੈਂ ਮੇਰਾ ਇੱਕ ਸੰਦੇਸ਼ ਆ ਕਿ ਸਾਰੇ ਨੌਜਵਾਨਾਂ ਨੂੰ ਵੀ ਨੌਜਵਾਨਾਂ ਤੋਂ ਅੱਗੇ ਜਿਹੜੇ ਬੱਚੇ ਆਉਣ ਵਾਲੇ ਸਾਡੇ ਤੋਂ ਬਾਅਦ ਵਾਲੇ ਆ ਉਹਨਾਂ ਨੂੰ ਸੰਦੇਸ਼ ਹੈ ਕਿ ਇਹ ਪੱਗਾਂ ਬੰਨਣੀਆਂ ਚਾਹੀਦੀਆਂ ਨੇ ਪੱਗ ਸਾਡੀ ਜਿਹੜੀ ਗੁਰੂਆਂ ਦੀ ਦਿੱਤੀ ਦੇਣ ਆ ਨਾ ਉਹਨਾਂ ਦੇ ਦਿੱਤੇ ਜਿਹੜੇ ਦਿੱਤੀ ਦੇਣ ਤੇ ਉੱਤੇ ਸਾਨੂੰ ਚੱਲਣਾ ਚਾਹੀਦਾ ਵਾ ਪੱਗ ਬੰਨ ਕੇ ਸਾਨੂੰ ਮਾਣ ਮਹਿਸੂਸ ਹੁੰਦਾ ਵਾ ਪੱਗ ਬੰਨ ਕੇ ਅਸੀਂ ਹਰ ਇੱਕ ਦੁਨੀਆ ਤੋਂ ਵੱਖਰੇ ਦਿਖਣ ਵਾਲੇ ਕਿ ਸਰਦਾਰ ਵੀ ਘੁਆਏ ਜਾਂਦੇ ਆ ਤੇ ਪੱਗਾਂ ਦੇ ਨਾਲ ਜੜੀਆਂ ਦਾ ਉਹ ਹੋਰ ਵੀ ਬਹੁਤ ਸਾਰੀਆਂ ਮਜ਼ਾਕ ਇਤਿਹਾਸ ਦੇ ਨਾਲ ਬਹੁਤ ਸਾਰੀਆਂ ਜੁੜੀਆਂ ਹੀ ਆ ਇਹ ਪਗੜੀ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ ਇਤਿਹਾਸ ਨਾਲ ਜੋੜਿਆ ਹੋਇਆ ਹੈ ਇਹਦੇ ਵਿੱਚ ਬਹੁਤ ਸ਼ਹੀਦियां ਵੀ ਪਾਈਆਂ ਨੇ ਬਣਿਆ ਜਾਣੇ ਨੇ ਅੱਡੇ ਬਾਰੇ ਕਿਹਾ ਜਾਂਦਾ ਹੈ ਕਿ ਕਾਫੀ ਸੈਲੀਬ੍ਰਿਟੀਜ਼ ਨਾਲ ਹੋਰ ਚੰਗੀਆਂ ਹਸਤੀਆਂ ਦੇ ਘਰਾਂ ਵਿੱਚ ਪਰਿਵਾਰਾਂ ਵਿੱਚ ਜਾ ਕੇ ਪੱਤਾ ਬਣ ਕੇ ਆਏ ਹੋ ਹਾਂਜੀ ਕਿਹਦੇ ਦੇ ਨਾਲ ਕੰਮ ਕੀਤਾ ਹੁਣ ਤੱਕ ਮੈਂ ਇੱਥੋਂ ਗੁਰਦਾਸਪੁਰ ਤੇ ਬਹੁਤ ਜਿਆਦਾ ਜਿਹੜੇ ਜਿਹੜੇ ਚੰਗੇ ਪਰਿਵਾਰ ਨੇ ਚੰਗੀਆਂ ਫੈਮਲੀਆ ਨੇ ਜਿਹੜੀਆਂ ਉਹਨਾਂ ਨੇ ਵੀ ਕੰਮ ਕੀਤਾ ਹੋਇਆ ਇੱਥੇ ਘਰਾਂ ਦੇ ਆਕੇ ਔਰ ਮੈਂ ਪਟਿਆਲੇ ਮਨਿੰਦਰ ਸਿੰਘ ਕੈਪਟਨ ਮਨਿੰਦਰ ਸਿੰਘ ਦੀ ਫੈਮਿਲੀ ਚ ਵੀ ਕਿਸੇ ਦੇ ਵਿਆਹ ਸੀਗਾ ਤੇ ਉੱਥੇ ਵੀ ਮੈਂ ਪੱਗਾ ਬੰਨ ਕੇ ਆਵਾਂ ਇੱਥੇ ਜਸਬੀਰ ਜੱਸੀ ਆ ਆਪਣੇ ਕੋ 10% ਸਿੰਗਰ ਨੇ ਉੱਥੇ ਵੀ ਉਹਨਾਂ ਦੇ ਵੀ ਘਰਾਂ ਚ ਪੱਗਾ ਸਜਾ ਕੇ ਆਵਾਂ ਅੱਗੇ ਵੀ ਬੀਸੇ ਨਾਲ ਕੰਮ ਕਰਦੇ ਸੈਲੀਬ੍ਰਿਟੀ ਆ ਆ ਬਹੁਤ سارے ਮੈਨੂੰ ਬੜੇ ਕੰਟੈਕਟ ਦੇ ਵਿੱਚ ਕਾਫੀ ਸਿੰਗਰ ਵੀ ਮੇਰੇ ਆ ਚੁੱਕੇ ਨੇ ਤੇ ਮੈਂ ਜਾ ਰਿਹਾ ਹਾਂ ਹੁਣ ਤੇ ਨੈਕਸਟ ਮੰਥ ਵੀ ਮੈਂ ਕਿਸੇ ਦੇ ਜਾ ਰਿਹਾ ਹਾਂ ਪੱਗਾ ਬੰਨਣਾ ਨਾਮੀ ਕਲਾਕਾਰ ਆ ਪਰ ਉਹ ਸੀਕ੍ਰੈਟ ਹੈ ਇੱਕ ਉਹ ਆਉਣ ਵਾਲੇ ਸਮੇਂ 'ਚ ਤੁਹਾਨੂੰ ਦੱਸਾਂਗੇ ਮੈਂ ਕਾਫੀ ਟਾਈਮ ਤੋਂ ਸਮੇਂ ਤੋਂ ਪੱਗਾ ਬੰਦਾ ਆ ਰਹਿਆਂਗਾ ਆਪਣੇ ਬੰਦਾ ਸੀਗਾ ਫਿਰ ਹੌਲੀ-ਹੌਲੀ ਯਾਰ ਦੋਸਤ ਨੇ ਕਿਸੇ ਦੇ ਸੁਝਾਅ ਵੀ ਲੈਂਦਾ ਸੀ ਤੇ ਯਾਰ ਦੋਸਤ ਦੇ ਬੰਨਣੀ ਤੇ ਯਾਰ ਦੋਸਤ ਨੇ ਅੱਗੋਂ ਇੱਕ ਇੱਕ ਨੂੰ ਲਿਉਣਾ ਫਿਰ ਕਿਸੇ ਦੇ ਆਪਣੇ ਰਿਸ਼ਤੇਦਾਰ ਨੂੰ ਲੈ ਆਉਣਾ ਫਿਰ ਹੌਲੀ-ਹੌਲੀ ਕੋਈ 10-15 ਜਣੇ ਇਕੱਠੇ ਹੋਣ ਕਰਕੇ ਫਿਰ ਜ਼ਿਆਦਾ ਮੈਂ ਜਿਹੜੀਆਂ ਪੱਗ ਬਹੁਤ ਲੰਬੇ ਸਮੇਂ ਤੋਂ ਮੈਂ ਬੰਨ੍ਹ ਆ ਰਿਹਾ ਮੈਂ ਤੇ ਮੈਂ ਇਹ ਪੱਗ ਜਿਹੜੀ ਆ ਸ਼ੁਰੂਆਤ ਜਿਹੜੀ ਕੀਤੀ ਸੀ ਆਪਣੇ ਕਾਲਜ ਤੋਂ ਬਾਅਦ ਮੈਂ ਜੌਬ ਕਰਦਾ ਸੀਗਾ ਉਹ ਸ਼ਹਿਰ ਦੇ ਬਾਹਰ ਹੋਣ ਕਰਕੇ ਤੇ ਮੈਂ ਬਾਹਰ ਨਹੀਂ ਜੌਬ ਕਰ ਕਹੇ ਕੋਈ ਕਰਦੀਆਂ ਮਜਬੂਰੀਆਂ ਹਨ ਕਰਕੇ ਮੈਨੂੰ ਵਾਪਸ ਹੋਣਾ ਪਿਆ ਸੀ ਤੇ ਫਿਰ ਮੈਨੂੰ ਇਹ ਆਪਣਾ ਜਿਹੜਾ ਪੱਗ ਦਾ ਫਿਰ ਮੈਂ ਪ੍ਰੋਫੈਸ਼ਨਲ ਬਣਾ ਪ੍ਰੋਫੈਸ਼ਨਲ ਬਣਾ ਲਿਆ ਸੀਗਾ ਤੇ ਆਪਣੇ ਗੁਰਦਾਸਪੁਰ ਦੇ ਵਿੱਚ ਕਨਵਨ ਚੌਂਕ ਤੇ ਮੈਂ ਆਪਣਾ ਸੈਂਟਰ ਖੋਲ ਕੇ ਫਿਰ ਇਹਨੂੰ ਮੈਂ ਆਪਣੇ ਪ੍ਰੋਫੈਸ਼ਨ ਦੇ ਤੌਰ ਤੇ ਮੈਂ ਕੰਮ ਕਰਦਾ ਤੇ ਇੱਥੇ ਵਕ ਵਕ ਤਰ੍ਹਾਂ ਦੀਆਂ ਪੱਕਾ ਮੈਂ ਬੰਦਦਾ ਕਿੰਨੀ ਦੇਰ ਹੋ ਗਈ ਹੈ ਔਰ ਕਿੰਨਾ ਬੜੇ ਹੋ ਮੈਂ ਬੇਟਾ ਕੀਤੀ ਹੋਈ ਹੈ ਸਿਵਲ ਇੰਜੀਨੀਅਰਿੰਗ ਚ 2016 ਦਾ ਮੈਂ ਪਾਸ ਆਊਟ ਹਾਂ ਤੇ ਮੈਂ ਜਿਹੜਾ ਵਾ 2016 18 ਦੇ ਵਿੱਚ ਮੈਂ ਜਿਹੜੀਆਂ ਪੱਗਾਂ ਬੰਨ੍ਹੀਆਂ ਸ਼ੁਰੂ ਕੀਤੀਆਂ ਸੀਗੀਆਂ ਤੇ ਮੈਨੂੰ ਲਗਭਗ 7 ਕ ਸਾਲ ਹੋ ਗਏ ਮੈਨੂੰ ਪੱਗਾਂ ਬੰਨਦਿਆਂ ਨੂੰ ਅੱਜ ਦਾ ਨੌਜਵਾਨ ਜੋ ਵਿਰਸਾ ਭੁੱਲਦਾ ਜਾ ਰਿਹਾ ਕੀ ਕਾਰਨ ਮੰਨਦੇ ਹੋ ਕਿਹੜਾ ਔਰ ਕੀ ਗੱਲ ਚੱਲਦੀ ਹੈ ਜਿਆਦਾਤਰ ਦੇਖੋ ਕਿ ਅੱਜ ਕੱਲ ਜਿਹੜਾ ਸੋਸ਼ਲ ਮੀਡੀਆ ਜਿਹੜਾ ਵਾ ਇਹ ਬੜਾ ਮਾਇਨੇ ਰੱਖਦਾ ਵਾ ਕਿ ਉਹ ਤੁਸੀਂ ਤੁਹਾਡੇ ਤੇ ਡਿਪੈਂਡ ਕਰਦਾ ਕਿ ਤੁਸੀਂ ਕੀ ਦੇਖਣਾ ਹੈ ਮੇਰੇ ਖਿਆਲ ਨਾਲ ਆਪਣੇ ਨੌਜਵਾਨ ਨੂੰ ਆਪਣਾ ਇਤਿਹਾਸ ਨਹੀਂ ਭੁੱਲਣਾ ਚਾਹੀਦਾ ਤੇ ਆਪਣੇ ਇਤਿਹਾਸ ਨਾਲ ਵੱਧ ਤੋਂ ਵੱਧ ਜੁੜਨਾ ਚਾਹੀਦਾ ਵਾ ਤੇ ਇਸ ਇਹਦੇ ਨਾਲ ਜਿਹੜੀ ਆ ਆਪਣਾ ਇੱਕ ਪੱਗ ਇੱਕ ਇਹੋ ਜਿਹੀ ਜਿਹੜੀ ਸਾਨੂੰ ਦਿੱਤੀ ਦੇਣ ਵਾ ਜਿਹਦੇ ਨਾਲ ਆਪਾਂ ਜੁੜ ਕੇ ਪੱਗ ਬਣ ਕੇ ਆਪਣੇ ਇਤਿਹਾਸ ਦਾ ਪਤਾ ਵੀ ਕਰ ਸਕਦੇ ਆ ਤੇ ਇਤਿਹਾਸ ਬਾਰੇ ਜਾਣਕਾਰੀ ਵੀ ਦੇ ਸਕਦੇ ਆ ਤੇ ਮੇਰੇ ਖਿਆਲ ਨਾਲ ਨੌਜਵਾਨਾਂ ਨੂੰ ਪੱਗ ਬਣਨੀ ਚਾਹੀਦੀ ਆ ਜਿਹੜੀ ਆਉਣ ਵਾਲੀ ਅੱਗੇ ਪੀੜ੍ਹੀ ਆ ਉਹਨੂੰ ਵੀ ਸੰਦੇਸ਼ ਵਧੀਆ ਦੇਣਾ ਚਾਹੀਦਾ ਆ ਮਾਪੇ ਦਾ ਕੀ ਰੋਲ ਹੋਣਾ ਚਾਹੀਦਾ ਨੌਜਵਾਨ ਨੂੰ ਮਾਤਾ ਪਿਤਾ ਤਾਂ ਸਭ ਤੋਂ ਅਹਿਮ ਰੋਲ ਜਿਹੜਾ ਵਾ ਮਾਤਾ ਪਿਤਾ ਦਾ ਹੀ ਹੁੰਦਾ ਆ ਉਹਨਾਂ ਨੂੰ ਚਾਹੀਦਾ ਆ ਕਿ ਜੜੀਆਂ ਆਪਣੇ ਬੱਚਿਆਂ ਨੂੰ ਆਪਣੇ ਇਸ ਆਪਣੇ ਧਰਮ ਦੇ ਨਾਲ ਜੋੜਨਾ ਚਾਹੀਦਾ ਹੈ ਆਪਣੇ ਬੱਚਿਆਂ ਨੂੰ ਛੋਟੇ ਉਹਨਾਂ ਨੂੰ ਇਹ ਨਹੀਂ ਕਹਿਣਾ ਚਾਹੀਦਾ ਪੱਗ ਵੱਡੇ ਹੋ ਕੇ ਬੰਨਾਂਗੇ ਉਸ ਜਦੋਂ ਬੱਚਾ ਕਹਿੰਦਾ ਵੀ ਮੈਂ ਪੱਗ ਸਜਾਉਣੀ ਆ ਤੇ ਉਹਨਾਂ ਨੂੰ ਕੋਈ 2 4 5 6 ਸਾਲ ਤੋਂ ਬੱਚੇ ਨੂੰ ਮੇਰੇ ਖਿਆਲ ਨਾਲ ਪੱਗ ਸਜਾ ਦੇਣੀ ਚਾਹੀਦੀ ਆ ਜਾਂ ਉਸ ਤੋਂ ਛੋਟ ਪੱਗ ਬਾਰੇ ਪੱਗ ਬਾਰੇ ਉਹਨਾਂ ਨੂੰ ਜਾਣਕਾਰੀ ਵੀ ਦੇਣੀ ਚਾਹੀਦੀ ਆ ਇਹੋ ਨਹੀਂ ਵੱਖ-ਵੱਖ ਮੌਕਿਆਂ ਤੇ ਜ਼ਿਲ੍ਹੇ ਦੇ ਸਮੇਂ ਸਮੇਂ ਦੇ ਡਿਪਟੀ ਕਮਿਸ਼ਨਰ ਅਤੇ ਹੋਰ ਪ੍ਰਸ਼ਾਸਨਿਕ ਅਤੇ ਪੁਲਿਸ ਅਧਿਕਾਰੀਆਂ ਦੀਆਂ ਪੱਗਾਂ ਵੀ ਸਜਾਉਣ ਲਈ ਉਸ ਨੂੰ ਵੀ ਬੁਲਾਇਆ ਜਾਂਦਾ ਹੈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ